Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਇਨ ਦਾ ਮਾਰਨਿੰਗ। ਤੇ ਲਓ ਜੀ, ਜਪਜੋਤ ਸਿੰਘ ਬਰਾੜ ਸ਼ੂ ਸਾਫ਼ ਕਰ ਰਿਹਾ, ਮਤਲਬ ਸੈਂਡਲ ਦੇ ਉੱਪਰ ਪਾਪਾ ਨੂੰ ਦੇਖਦਾ ਜਿਵੇਂ ਸ਼ੂ ਸਾਫ਼ ਕਰਦੇ ਆ ਬ੍ਰਸ਼ ਦੇ ਨਾਲ, ਤੇ ਉਸ ਤਰ੍ਹਾਂ ਹੀ ਲੱਗਾ ਹੋਇਆ। ਫਿਲਹਾਲ ਇਹ ਰੈਡੀ ਹੈ ਸਕੂਲ ਜਾਣ ਦੇ ਲਈ ਐਂਡ ਵੈਨ the time ਬਸ ਹੋ ਗਿਆ ਹੈ, ਆਉਣ ਵਾਲੀ ਹੈ। ਤੇ ਲਓ ਜੀ, ਵੈਨ ਵੀ ਇਹਦੀ ਆ ਗਈ ਹੈ। ਤੇ ਅੱਜ ਕਹਿ ਰਿਹਾ ਸੀ, ਮਾਮੂ ਤੁਸੀਂ ਮੈਨੂੰ ਵੈਨ ਤੇ ਚੜ੍ਹਾ ਕੇ ਆਉਣਾ ਹੈਗਾ। ਅੱਗੇ ਪਾਪਾ ਚੜ੍ਹਾ ਕੇ ਆਉਂਦੇ ਆ, ਪਹਿਲਾਂ ਮੈਂ ਚੜ੍ਹਾ ਕੇ ਆਉਂਦੀ ਹੁੰਦੀ ਸੀ, ਗੂਠਾ ਜਦੋਂ ਦਾ ਹੋਇਆ ਉਦੋਂ ਦੇ ਪਾਪਾ ਚੜ੍ਹਾ ਕੇ ਆਉਂਦੇ ਨੇ। ਤੇ ਹੁਣ ਕਹਿੰਦਾ ਸੀ, ਮਾਮੂ ਤੁਸੀਂ ਮੈਨੂੰ ਛੱਡ ਕੇ ਆਓ ਵੈਨ ਦੇ ਵਿੱਚ। ਤੇ ਇੱਧਰ ਮੰਮੀ ਨੇ ਸਾਰੇ ਕੱਪੜੇ ਧੋ ਲਏ ਨੇ ਤੇ ਉੱਧਰ ਦੂਸਰੀ ਮੰਮੀ ਨੇ ਆਪਣਾ ਕਿਚਨ ਦਾ ਕੰਮ, ਸਬਜ਼ੀ ਭਾਜੀ ਤੇ ਰੋਟੀ ਪਾਣੀ ਦਾ ਕਰ ਲਿਆ ਸੀ। ਤੇ ਰਲ ਕੇ ਦੋਨਾਂ ਮੰਮੀਆਂ ਨੇ ਰਲ ਕੇ ਕੰਮ ਜਿਹੜਾ ਆਪਦਾ ਫਿਨਿਸ਼ ਕਰ ਲਿਆ। ਹਲਕਾ ਫੁਲਕਾ ਜਿਹਾ ਰਹਿੰਦਾ ਕੰਮ, ਬਾਹਲਾ ਨਹੀਂ ਰਹਿੰਦਾ ਹੈਗਾ। ਤੇ ਲਓ ਜੀ, ਇੱਧਰ ਚੜ੍ਹਾ ਕੇ ਤੇ ਬਸ ਆਉਂਦੇ ਨੇ ਵੈਨ ਦੇ ਵਿੱਚ। ਤੇ ਬਾਕੀ ਓਵਰਆਲ ਠੀਕ ਹੈ ਜੀ। Thank you so much ਸਾਰਿਆਂ ਦਾ ਸਪੋਰਟ ਕਰਨ ਦੇ ਲਈ। ਤੇ ਜੇਕਰ ਕੋਈ ਚੈਨਲ ਤੇ ਨਿਊ ਹੁੰਦਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਹਮੇਸ਼ਾ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੁਹਾਨੂੰ ਪਤਾ ਹੀ ਹੈ ਨਾ, ਲਾਈਕ, ਸ਼ੇਅਰ, ਕਮੈਂਟ ਦੇ ਨਾਲ ਮੋਟੀਵੇਸ਼ਨ ਮਿਲਦਾ। ਸੋ ਪਲੀਜ਼ ਸਾਰੇ ਜਣੇ ਮੋਟੀਵੇਟ ਕਰਿਆ ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ। ਤੇ ਲਓ ਜੀ, ਆ ਗਏ ਨੇ ਤੇ ਬ੍ਰਦਰ ਵੀ ਆ ਗਏ ਨੇ, ਤੇ ਕਿਉਂਕਿ ਤੁਹਾਨੂੰ ਪਤਾ ਕੱਲ੍ਹ ਦੇ ਆਏ ਹੋਏ ਨੇ ਮੰਮੀ ਹਰੀ, ਆਏ ਤਾਂ ਸ਼ਾਮ ਜੀ ਨੂੰ ਹੀ ਸੀ ਕੱਲ੍ਹ ਤੇ, ਬਟ ਅੱਜ ਜਿਹੜੀ ਇਹਨਾਂ ਦੀ ਵੀ ਰਵਾਨਗੀ ਹੋ ਜੂਗੀ। ਤੇ ਇੱਥੇ ਮੰਮੀ ਵੀ ਕੰਮ ਵਗੈਰਾ ਕਰਕੇ ਫ੍ਰੀ ਹੋ ਗਏ ਸੀ ਤੇ ਆਪਾਂ ਤਾਂ ਰੋਟੀ ਪਾਣੀ ਖਾ ਵੀ ਲਿਆ ਸੀਗਾ।
ਤੇ ਲਓ ਜੀ, ਆਪਾਂ ਟਾਈਮ ਹੋ ਗਿਆ 8:30 ਵਜੇ ਦਾ, ਰੋਟੀ ਪਾਣੀ ਡਨ ਹੋ ਗਿਆ ਸੀ। ਉੱਧਰਲੇ ਇੱਕ ਮੰਮੀ ਨੇ ਰੋਟੀਆਂ ਪਕਾ ਲਈਆਂ ਸੀ, ਇੱਕ ਨੇ ਕੱਪੜੇ ਧੋ ਲਏ ਸੀ, ਸਬਜ਼ੀ ਰੋਟੀ ਕਰ ਲਈ ਸੀ ਆਪਣੀ ਉੱਧਰਲੀ ਮੰਮੀ ਨੇ ਅੱਜ। ਤੇ ਅੱਜ ਹੁਣ ਮੰਮੀ ਕਹਿੰਦੀ ਮੈਂ ਤੁਹਾਨੂੰ ਬਣਾ ਕੇ ਦੇ ਕੇ ਜਾਊਂਗੀ ਗੁਲਗੁਲੇ, ਤੇ ਮੈਂ ਹੁਣ ਤਿਆਰੀ ਕਰਕੇ ਰੱਖ ਦਿੰਦੀ ਹਾਂ ਘੋਲ ਵਗੈਰਾ ਦੀ, ਤੇ ਫਿਰ ਮੰਮੀ ਬਣਾ ਦੇਣਗੇ ਠੰਡੇ ਠੰਡੇ। ਤੇ ਮੈਂ ਹੁਣ ਤਿਆਰੀ ਕਰਦਾ, ਘੋਲ ਵਗੈਰਾ ਬਣਾ ਕੇ ਰੱਖ ਦਿੰਦੀ ਹਾਂ। ਐਂਡ ਉਸ ਤੋਂ ਬਾਅਦ ਜਪਜੋਤ ਵੀ ਗਿਆ ਸਕੂਲ ਐਂਡ ਡੈਡੀ ਤੇ ਜਪਜੋਤ ਦੇ ਪਾਪਾ ਕੰਮ ਗਏ ਆ। ਤੇ ਹੁਣ ਆਪਾਂ ਘੋਲ ਕੇ ਰੱਖ ਦਿੰਦੇ ਹਾਂ ਸਮਾਨ ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ।
ਤੇ ਮੰਮੀ ਜਿਹੜੇ ਗੁਲਗੁਲੇ ਕੱਢਣ ਲੱਗ ਗਏ ਸੀ ਤੇ ਮੰਮੀ ਕਹਿ ਰਹੇ ਸੀ ਕਿ ਚਲੋ ਹਨਾ, ਮੈਂ ਤਾਂ ਫਿਰ ਤੁਹਾਨੂੰ ਪਤਾ ਤੜਕਾ ਵਗੈਰਾ ਜਾਂ ਇੱਦਾਂ ਦੀਆਂ ਚੀਜ਼ਾਂ ਨਹੀਂ ਬਣਾਉਣੀਆਂ ਹੈਗੀਆਂ। ਸੋ ਮੰਮੀ ਕਹਿੰਦੇ ਚਲੋ ਅੱਜ ਮੈਂ ਲੱਗਦੇ ਤੁਹਾਨੂੰ ਗੁਲਗੁਲੇ ਵੀ ਕੱਢ ਕੇ ਦੇ ਜਾਂਦੀ। ਇਸ ਤੋਂ ਪਹਿਲਾਂ ਵੈਸੇ ਇੱਕ ਵਾਰੀ ਮੈਂ ਕੱਢ ਲਏ ਸੀ ਸ਼ੱਕਰ ਵਾਲੇ, ਤੇ ਹੁਣ ਵੀ ਆਪਾਂ ਸ਼ੱਕਰ ਵਾਲਾ ਮੈਂ ਘੋਲ ਵਗੈਰਾ ਪਹਿਲਾਂ ਰੈਡੀ ਕਰਤਾ ਸੀ, ਕਿਉਂਕਿ ਮੰਮੀ ਨੂੰ ਇੱਦਾਂ ਹੁੰਦਾ ਕਿ ਅਸੀਂ ਘੱਟ ਮਤਲਬ ਟੇਸਟ, ਮਤਲਬ ਮਿੱਠਾ, ਨਮਕ, ਮਿਰਚਾਂ ਵਗੈਰਾ ਘੱਟ ਖਾਂਦੇ ਹਾਂ। ਸੋ ਮੰਮੀ ਕਹਿੰਦੇ ਆਪਦੇ ਟੇਸਟ ਅਕੋਰਡਿੰਗ ਤੂੰ ਆਪਦਾ ਹਨਾ ਸ਼ੱਕਰ ਵਗੈਰਾ ਪਾ ਕੇ ਤੇ ਰੈਡੀ ਕਰ ਦੇ ਘੋਲ, ਤੇ ਮੈਂ ਬਣਾ ਦਿੰਦੀ ਹੈਗੀ ਆ। ਤੇ ਇੱਥੇ ਮੈਂ ਨਾ ਜਸਟ ਕੈਮਰਾ ਲਗਾ ਕੇ ਤੇ ਅੰਦਰ ਬੈਠ ਗਈ ਸੀ, ਤੇ ਇੱਥੇ ਮੰਮੀ ਇਕੱਲੇ ਬਣਾਈ ਜਾਂਦੇ ਸੀਗੇ ਤੇ ਕਦੇ ਬੈਠ ਜਾਂਦੇ ਸੀ, ਕਦੇ ਖੜ੍ਹੇ ਹੋ ਜਾਂਦੇ ਸੀਗੇ।
ਤੇ ਬਸ ਹੁਣ ਆਪਾਂ ਨੂੰ ਜਿਹੜੇ ਗੁਲਗੁਲੇ ਰੈਡੀ ਕਰਕੇ ਦੇ ਦੇਣਗੇ। ਤੇ ਸੱਚੀ ਗੁਲਗੁਲੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਇੰਨੇ ਸੌਫਟ ਬਣੇ ਸੀ। ਕੋਈ ਬਾਹਲਾ ਬੇਕਿੰਗ ਸੋਡਾ ਵਗੈਰਾ ਨਹੀਂ ਆਪਾਂ ਪਾਇਆ, ਚੁਟਕੀ ਜੀ ਪਾਉਂਦੇ ਹੁੰਦੇ ਛੋਟੀ ਜੀ, ਤੇ ਬਟ ਹਨਾ ਇੰਨੇ ਜ਼ਿਆਦਾ ਸੌਫਟ ਤੇ ਇੰਨੇ ਜ਼ਿਆਦਾ ਟੇਸਟੀ। ਬਟ ਨਾ ਮੈਨੂੰ ਇੰਨਾ ਹੈ ਕਿ ਸਬਜ਼ੀ ਭਾਜੀ ਦਾ ਨਮਕ ਮਿਰਚ ਹੋਵੇ, ਚਾਹੇ ਚਾਹ ਦਾ ਖੰਡ ਮਿੱਠਾ ਹੋਵੇ, ਮੈਨੂੰ ਬੜਾ ਮਤਲਬ ਹਿਸਾਬ ਜਾਂ ਕਿਤਾਬ ਜਿਹਾ ਹੈਗਾ, ਮਤਲਬ ਵੱਧ ਘੱਟ ਨਹੀਂ ਹੁੰਦਾ ਮੇਰਾ। ਸੋ ਟੇਸਟ ਬਿਲਕੁਲ ਘੈਂਟ ਸੀਗਾ, ਨਾ ਬਾਹਲਾ ਮਿੱਠਾ ਸੀ ਨਾ ਬਾਹਲਾ ਘੱਟ ਸੀਗਾ ਸ਼ੱਕਰ ਦਾ ਟੇਸਟ। ਤੇ ਲਓ ਜੀ, ਇੱਥੇ ਮੰਮੀ ਜਿਹੜੇ ਆਪਣੇ ਗੁਲਗੁਲੇ ਰੈਡੀ ਕਰ ਦੇਣਗੇ ਤੇ ਆਪਾਂ ਆਰਾਮ ਨਾਲ ਖਾਵਾਂਗੇ। ਠੀਕ ਹੈ ਜੀ। ਤੇ ਲਓ ਜੀ, ਇੱਥੇ ਬਸ ਥੋੜੇ ਜਿਹੇ ਜਿਹੜੇ ਆਪਣੇ ਗੁਲਗੁਲੇ ਰਹਿੰਦੇ ਸੀਗੇ, ਲਾਸਟ ਪੂਰ ਵਾਂਗੂ ਰਹਿੰਦਾ ਸੀਗਾ, ਤੇ ਬਸ ਹੁਣ ਮੰਮੀ ਲਾਸਟ ਪੂਰ ਵੀ ਕੱਢ ਦੇਣਗੇ। ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀ, ਪਹਿਲਾਂ ਵੀ ਮੈਂ ਦੱਸ ਕੇ ਹਟੀ ਹਾਂ। ਤੇ ਲਓ ਜੀ, ਇੱਥੇ ਅੱਜ ਕੱਲ੍ਹ ਜਿਹੜੇ ਵਲੌਗ ਆਪਣੇ ਤੁਹਾਨੂੰ 2-3 ਦਿਨ ਬਾਅਦ ਹੀ ਮਿਲ ਰਹੇ ਆ, ਸੋ ਛੇਤੀ, ਕਿਉਂਕਿ ਤੁਹਾਨੂੰ ਵੀ ਪਤਾ ਇੱਕ ਵਾਰੀ ਜਦੋਂ ਹੈਬਿਟ ਨਾ ਹਟ ਜਾਂਦੇ ਆਪਾਂ ਕੋਈ ਵੀ ਕੰਮ ਆ, ਜਦੋਂ ਉਹਨੂੰ ਰੈਗੂਲਰ ਨਹੀਂ ਕਰਦੇ ਹੁੰਦੇ ਤਾਂ ਆਪਣਾ ਜਿਹੜਾ ਰੂਟੀਨ ਦੇ ਵਿੱਚ ਚੇਂਜ ਆ ਜਾਂਦਾ, ਖਰਾਬ ਹੋ ਜਾਂਦਾ ਰੂਟੀਨ ਕਹਿ ਸਕਦੇ ਹਨਾ। ਸੋ ਹੌਲੀ ਹੌਲੀ ਡੇ ਬਾਈ ਡੇ ਆਪਾਂ ਆਪਦੇ ਵਿੱਚ ਚੇਂਜਸ ਲੈ ਕੇ ਆਵਾਂਗੇ ਤੇ ਜਿਹੜੇ ਵਲੌਗ ਨੂੰ ਡੇਲੀ ਕਰਾਂਗੇ ਜੀ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਵੀ ਆਪਾਂ ਜਿਹੜੇ ਵਲੌਗ ਡੇਲੀ ਪਾਉਂਦੇ ਹੁੰਦੇ ਸੀ ਤੇ ਹੁਣ ਜਸਟ ਅੰਗੂਠੇ ਦੇ ਕਰਕੇ ਜਿਹੜੇ ਡੇਲੀ ਵਲੌਗ ਨਹੀਂ ਪਾ ਪਾਏ ਹਨਾ, ਤਕਲੀਫ ਸੀ ਆਪਾਂ ਨੂੰ ਹਨਾ, ਨਹੀਂ ਪਾ ਪਾਏ, ਉਹਦੇ ਕਰਕੇ ਜਿਹੜਾ ਰੂਟੀਨ ਆ, ਸ਼ਡਿਊਲ ਆ ਜਿਹੜਾ ਖਰਾਬ ਹੋ ਗਿਆ। ਸੋ ਛੇਤੀ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਜਿਹੜੇ ਆਪਣੇ ਵਲੌਗ ਆ ਡੇਲੀ ਸਟਾਰਟ ਕਰ ਸਕਾਂ ਤੇ ਤੁਹਾਨੂੰ ਡੇ ਬਾਈ ਡੇ ਜਿਹੜੇ ਵਲੌਗ ਤੁਹਾਨੂੰ ਮਿਲਣ ਮੇਰੇ। ਠੀਕ ਹੈ ਜੀ। ਲਓ ਜੀ, ਗੁਲਗੁਲੇ ਦੇਖੋ ਬਣ ਕੇ ਤਿਆਰ ਹੋ ਗਏ ਨੇ।
ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ ਤੇ ਨਹਾ ਧੋ ਲਏ ਆ, ਤੇ ਫਿਲਹਾਲ ਮੰਮੀ ਹਰਾਂ ਨੇ ਵੀ ਜਾਣਾ ਹੈਗਾ ਤੇ ਆਪਾਂ ਪਹਿਲਾਂ ਨਾ ਪੱਟੀ ਕਰਵਾ ਕੇ ਆਨੇ ਆ। ਤੇ ਪੱਟੀ ਆਪਾਂ ਖੋਲ ਲਈ ਸੀ ਕਿਉਂਕਿ ਉੱਥੇ ਤੁਹਾਨੂੰ ਪਤਾ ਪੀੜ ਬਹੁਤ ਜ਼ਿਆਦਾ ਲੱਗਦੀ ਹੈ, ਤੇ ਇੱਥੇ ਮੈਂ ਹੁਣ ਖੋਲ ਕੇ ਲੈ ਚੱਲੀ ਆ ਤੇ ਆਪਾਂ ਘਰ ਉੱਥੇ ਕਰਵਾ ਕੇ ਲਿਆਉਂਦੇ ਪੱਟੀ। 5 ਮਿੰਟ 'ਚ ਹੀ ਹੋ ਜਾਂਦੀ ਪੱਟੀ ਤਾਂ ਵੈਸੇ। ਤੇ ਫਿਰ ਆਪਾਂ ਚੱਲਦੇ ਆ। ਮੰਮੀ ਹਰੀ ਦੀ ਫੁੱਲ ਤਿਆਰੀ ਹੈ, ਜਪਜੋਤ ਲੇਟ ਆਊਗਾ, ਇਸ ਕਰਕੇ ਬਿਨਾਂ ਮਿਲੇ ਹੀ ਜਾਣਾ ਪਊਗਾ। ਇੱਧਰ ਬੈਗ ਬੂਕ ਤਿਆਰ ਨੇ ਪੂਰੇ, ਬੈਗ ਬੂਕ ਪੂਰੇ ਤਿਆਰ ਨੇ। ਮੈਂ ਵੀ ਅੱਜ ਨਾ ਸਿਰ ਨਹਾ ਲਈ ਹੈ, ਸ਼ੁੱਕਰਵਾਰ ਅੱਜ, ਤੇ ਫਿਰ ਐਤਵਾਰ ਜਪਜੋਤ ਨੂੰ ਨਵਾਉਂਗੀ। ਇੱਕ ਦਿਨ ਇਹਨੂੰ ਨਵਾਉਂਦੀ ਨਹੀਂ, ਇੱਕ ਦਿਨ ਆਪ ਨਹਾਉਂਦੀ ਹੁੰਦੀ ਆ। ਮੈਂ ਐਤਵਾਰ ਨੂੰ ਨਹੀਂ ਨਹਾਉਂਦੀ ਹੁਣ, ਮੈਂ ਬੁੱਧਵਾਰ ਨਹਾਉਂਗੀ ਦੁਬਾਰਾ ਤੇ ਜਪਜੋਤ ਨੂੰ ਐਤਵਾਰ ਨਵਾਵਾਂਗੇ ਆਪਾਂ। ਤੇ ਹੁਣ ਆਪਾਂ ਬਸ ਚੱਲਦੇ ਆ।
ਪੈਰ ਦਾ ਹਾਲਾਤ ਤਾਂ ਵਿਖਾਉਣ ਵਾਲਾ ਹੈ ਹੀ ਨਹੀਂਗਾ, ਹੋਰ ਹੀ ਹੋਇਆ ਫਿਰਦਾ। ਚਲੋ ਐ ਆ, ਹੌਲੀ ਹੌਲੀ ਲਾਹ ਲਈ ਮੈਂ ਪੱਟੀ ਤੇ ਟਾਵਲ ਵੀ ਬਾਹਰ ਪਾਉਣਾ ਹੈਗਾ ਸੁੱਕਣਾ। ਤੇ ਮੌਸਮ ਬਾਹਰ ਦਾ ਤਾਂ ਹੈਗਾ ਨਾ, ਕਦੇ ਧੁੱਪ ਆ ਜਾਂਦੀ ਹੈ ਤੇ ਕਦੇ ਮੰਨ ਕੇ ਚੱਲੋ ਠੰਡਾ ਜਿਹਾ ਲੱਗਦਾ, ਜਿਵੇਂ ਮੀਂਹ ਹੁਣੇ ਹੀ ਆ ਜਾਣਾ ਹੁੰਦਾ। ਕੋਈ ਭਰੋਸਾ ਜਿਹਾ ਨਹੀਂ, ਆ ਜੇ ਤਾਂ ਆ ਜੇ, ਨਾ ਆਵੇ ਤਾਂ ਨਾ ਹੀ ਆਵੇ। ਤੇ ਅੱਜ ਮੰਮੀ ਨੇ ਗੁਲਗੁਲੇ ਬਣਾਏ ਸੀ, ਇਹ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੀ ਹੋਣੀ ਹੈ ਨਾ, ਗੁਲਗੁਲੇ ਬਣਾਏ ਸੀ ਮੰਮੀ ਨੇ। ਤੇ ਪਤਾ ਜਿਹਾ ਨਹੀਂ ਲੱਗਾ, ਕੱਲ ਸ਼ਾਮ ਨੂੰ ਆਏ ਸੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਟਾਈਮ ਜਿਹਾ ਹੋ ਗਿਆ ਤੇ ਜਾਣ ਦੀ ਵੀ ਤਿਆਰੀ ਵੱਟ ਲਈ ਆ। 2-4 ਦਿਨ ਇਕੱਠੇ ਰਹਿ ਕੇ ਜਾਇਆ ਕਰ ਮੰਮੀ, ਐ ਨਾ ਆਇਆ ਕਰ। ਤੇ ਘਰੇ ਪਤਾ ਕਿਉਂ ਰਹਿਣ ਨੂੰ ਕੋਈ ਨਹੀਂ, ਉਹ ਡਾਲਰ ਆ ਨਾ ਘਰੇ, ਫਿਰ ਉਹ ਹੁਣ ਜਿਵੇਂ ਉਹਨੇ ਰਾਤ ਦਾ ਕੁਛ ਨਹੀਂ ਖਾਧਾ, ਡੈਡੀ ਘਰੇ ਸੀ ਨਾ, ਡੈਡੀ ਨੇ ਫੋਨ ਕਰਿਆ, ਕਹਿੰਦੇ ਇਹਨੇ ਕੁਛ ਨਹੀਂ ਖਾਧਾ ਰਾਤ ਦਾ, ਤੇ ਫਿਰ ਹੁਣ ਔਖਾ ਹੋ ਜਾਂਦਾ, ਡਾਲਰ ਪਿੱਛੇ ਜਾਣਾ ਪੈਂਦਾ, ਨਹੀਂ ਤਾਂ ਮੰਨ ਕੇ ਚਲੋ ਰਹਿ ਵੀ ਸਕਦੇ ਨੇ। ਤੇ ਪਰ ਹੁਣ ਕੀ ਕਰੇ ਨਾ, ਨਹੀਂ 2-4 ਦਿਨ ਇਕੱਠੇ ਹੋਣ ਨਾ ਬੜਾ ਮਜ਼ਾ ਆਉਂਦਾ ਨਾ। ਪਹਿਲਾਂ ਅਸੀਂ ਪਤਾ ਕੀ ਸੋਚਿਆ ਸੀ, ਐਤਕੀ ਅਸੀਂ ਸੋਚਿਆ ਸੀ ਨਾ ਤੰਦੂਰ ਕੱਢਾਂਗੇ, ਤੰਦੂਰ ਤੇ ਰੋਟੀਆਂ ਬਣਾਵਾਂਗੇ। ਐਤਕੀ ਇੱਕ ਮੇਰੇ ਪੈਰ ਦਾ ਹੋ ਗਿਆ, ਇੱਕ ਮੌਸਮ ਹੀ ਇਦਾਂ ਦਾ ਕਿ ਤੰਦੂਰ ਮੈਨੂੰ ਲੱਗਦਾ ਕਿਸੇ ਦੇ ਘਰੇ ਵੀ ਨਹੀਂ ਬਲਦਾ ਹੋਣਾ, ਕਿਉਂਕਿ ਹਾਂ ਚਲੋ ਤੁਸੀਂ ਵੀ ਹੁਣੇ ਪਹਿਲਾਂ ਤੁਸੀਂ ਜਾਣਾ, ਅੱਛਾ ਇਕੱਠੇ ਚੱਲ ਵੜੋਗੇ, ਠੀਕ ਹੈ। ਚਲੋ ਜੀ, ਉਧਰ ਮੰਮੀ ਹਰੀ ਉਧਰ ਚੱਲ ਜਾਣਗੇ, ਅਸੀਂ ਡਾਕਟਰ ਕੋਲ ਚਲੇ ਜਾਵਾਂਗੇ। ਗਿੱਲੇ ਕੱਪੜੇ ਆ ਮੈਨੂੰ ਲੱਗਦਾ। ਚਲੋ ਜੀ, ਲਓ ਜੀ, ਇਸ ਧਰਦੇ ਆ ਸਮਾਨ ਮੰਮੀ ਹਰਾਂ ਦਾ ਤੇ ਆਪਾਂ ਵੀ ਹੌਲੀ ਹੌਲੀ ਰਵਾਨਗੀ ਲੈਨੇ ਆ। ਪਿੱਛੇ ਸੀਟ ਤੇ ਹੀ ਰੱਖ ਦੋ ਜੀ ਬਸ, ਪਰਸ ਪੁਰਸ ਹੁੰਦਾ ਮੰਮੀ ਦਾ। ਚਲੋ ਜੀ, ਆਪਾਂ ਵੀ ਚੱਲਦੇ ਹਾਂ ਉੱਥੇ। ਆਹ ਠੀਕ, ਹੁਣ ਠੀਕ ਆ। ਬੂਹਾ ਢੋਇਆ ਤੂੰ ਬੈਲੀ ਪਾਉਣੀ। ਲਓ ਜੀ, ਬਾਹਰ ਦਾ ਮੌਸਮ ਵੈਦਰ ਚੈੱਕ ਕਰਵਾ ਦੇਣੀ ਤੁਹਾਨੂੰ ਮੈਂ। ਆਹ ਦੇਖੋ ਜੀ, ਪਹਿਲਾਂ ਡੈਡੀ ਹਰੀ ਕੰਮ ਜਾ ਕੇ ਆਏ ਨੇ ਤੇ ਗੱਡੀ ਬਾਹਰ ਹੀ ਖੜੀ ਹੋਈ ਫਿਰ ਆਪਣੀ। ਪੈਰ ਦਾ ਹਾਲਾਤ ਨੂੰ ਮੈਂ ਦਿਖਾ ਤਾ ਮਾੜਾ ਜਿਹਾ। ਕੀ ਰਹਿ ਗਿਆ ਮੈਂ ਧੋ ਲਓ, ਇੱਥੇ ਮਿਲ ਗਏ ਨਾ ਫਿਰ ਆਪਾਂ।
ਤੇ ਲਓ ਜੀ, ਇੱਥੇ ਮੰਮੀ ਹਰਾਂ ਦੇ ਜਾਣ ਦੀ ਤਿਆਰੀ ਸੀਗੀ ਤੇ ਇੱਥੇ ਮੰਮੀ ਹਰਾਂ ਨੂੰ ਮਨੀ ਪਲਾਂਟ ਗਿਫਟ ਦਿੱਤਾ ਲਗਾ ਕੇ ਘਰੋਂ। ਕਈ ਵਾਰ ਦਿੱਤਾ ਹੈਗਾ, ਚੱਲਦਾ ਹੀ ਨਹੀਂਗਾ, ਤੇ ਅੱਜ ਮੰਮੀ ਨੇ ਵੈਸੇ ਲਗਾ ਕੇ ਦਿੱਤਾ ਹੈਗਾ। ਤੇ ਚਲੋ ਜੀ, ਹੁਣ ਮੰਮੀ ਹਰਾਂ ਨੂੰ ਵੀ ਤੋਰਦੇ ਹਾਂ ਆਪਾਂ। ਮੰਮੀ ਹਰੀ ਨਹੀਂ ਸਰਦਾ, ਤੁਹਾਨੂੰ ਪਤਾ ਘਰੇ ਡਾਲਰ ਕਰਕੇ, ਡਾਲਰ ਨੇ ਕੱਲ੍ਹ ਦਾ ਕੁਛ ਖਾਧਾ ਨਹੀਂ। ਡੈਡੀ ਜੀ ਦਾ ਫੋਨ ਆਇਆ ਸੀ, ਕਹਿੰਦੇ ਡਾਲਰ ਨੇ ਤਾਂ ਕੁਛ ਨਹੀਂ ਖਾਧਾ, ਕਿ ਜੀ ਨਹੀਂ ਨਾ ਲਾਉਂਦਾ। ਤੇ ਹੁਣ ਬਸ ਆਪਾਂ ਵੀ ਮੈਡੀਸਨ ਤੁਹਾਨੂੰ ਪਤਾ ਲੈ ਕੇ ਆਉਣੀ ਆ, ਪੱਟੀ ਕਰਵਾ ਕੇ ਲੈ ਕੇ ਆਉਣੀ ਹੈ ਤੇ ਆਪਾਂ ਉੱਧਰ ਚੱਲ ਜਾਂਗੇ ਤੇ ਇਹ ਪਿੰਡ ਨੂੰ ਚੱਲ ਜਾਣਗੇ। ਫਿਲਹਾਲ ਤੁਹਾਨੂੰ ਦੱਸਾਂ, ਕੱਲ੍ਹ ਸ਼ਾਮ ਜੀ ਨੂੰ ਆਏ ਆ ਤੁਹਾਡੇ ਸਾਹਮਣੇ ਹਨਾ, ਤੇ ਅੱਜ ਵੀ ਟਾਈਮ ਨਾਲ ਚੱਲੇ ਆ ਤੇ ਨਾ ਇਦਾਂ ਲੱਗਦਾ ਕਿ ਮਜ਼ਾ ਜਿਹਾ ਨਹੀਂ ਆਇਆ ਹਨਾ, ਕੋਈ ਦੋ ਚਾਰ ਗੱਲਾਂ ਬਾਤਾਂ ਨਹੀਂ ਅਸੀਂ ਕੀਤੀਆਂ ਬੈਠ ਕੇ ਢੰਗ ਨਾਲ, ਮਜ਼ਾ ਜਿਹਾ ਨਹੀਂ ਆਇਆਗਾ ਬਸ ਕਹਿ ਸਕਦੇ।
ਲਓ ਜੀ, ਆਪਾਂ ਮੰਮੀ ਹਰੀ ਕੇ ਬੈਠ ਮਿਲ ਲਿਆ ਆਪਾਂ ਤੇ ਹੁਣ ਹੌਲੀ ਹੌਲੀ ਕਰਦੇ ਕਰਦੇ ਆਪਾਂ ਵੀ ਆਪਣੀ ਗੱਡੀ ਤੱਕ ਪਹੁੰਚਦੇ ਆਂ। ਉਹ ਵੀ ਆਪਣੀ ਹੈ, ਇਹ ਵੀ ਆਪਣੀ ਆ, ਆਪਣੀ ਆਪਣੀ। ਇੱਕ ਫੋਨ ਮੇਰੀ ਜੇਬ 'ਚ, ਦੂਸਰਾ ਸਭ ਤੋਂ ਪਿੱਛੇ ਕਰਿਓ ਸੀਟ।
ਗੱਡੀ ਅਜੇ ਉਹ ਆਈ ਨਹੀਂ ਇਹਨਾਂ ਦੀ ਬਾਹਰ।
ਉਹ ਸੈੱਟ ਸੁੱਟ ਕਰਕੇ ਤੋਰੂ।
ਹਾਂ, ਇਹ ਤਾਂ ਸਟਾਰਟ ਕਰਕੇ ਸੈੱਟ ਕਰਕੇ ਓਨਾ ਚਿਰ ਨਹੀਂ ਤੁਰਦਾ।
ਚੱਲ ਗਿਆ ਫਿਰ ਉਹਨੇ ਤਾਂ ਇੱਧਰ ਨੂੰ ਜਾਣਾ ਬਸ ਤੁਰ ਕੇ।
ਨਹੀਂ, ਆਪਣੇ ਨਾਲ ਹੀ ਤਾਂ ਜਾਣਾ।
ਨਹੀਂ, ਮੈਂ ਐ ਜਾਣਾ।
ਚੱਲ ਉੱਥੋਂ ਕੁ ਤੱਕ ਆ ਜਾਂਦਾ ਨਾਲ।
ਆਪਣੇ ਇੱਥੋਂ ਆ ਸਾਨੂੰ ਥੋੜਾ ਜਿਹਾ ਹੋਆ ਭੀੜ। ਇੱਧਰ ਮੁੜ ਜਾਣਗੇ ਆਪਾਂ ਪਰੇ।
ਲਓ ਜੀ, ਲਓ ਜੀ, ਪਿੱਛੇ ਆ ਰਹੇ ਨੇ। ਏ ਰੱਬਾ, ਵਾਲ ਜੇ ਧੋਈਏ ਨਾ ਥੋੜੇ ਜਿਹੇ, ਤੁਹਾਨੂੰ ਪਤਾ ਸਿਲਕੀ ਹੋ ਜਾਂਦੇ ਨੇ ਤੇ ਥੱਲੇ ਚੀਜ਼ ਡਿੱਗੀ ਜਾਂਦੀ, ਕਲੱਚਰ ਜਾਂ ਥੱਲੇ ਡਿੱਗੀ ਜਾਂਦਾ। ਚਲੋ ਜੀ, ਚੱਲਦੇ ਹੁਣ ਆਪਾਂ। ਲਓ ਜੀ, ਪੱਟੀ ਕਰਵਾ ਕੇ ਲੈ, ਪੱਟੀ ਪਹਿਲਾਂ ਉੱਤੇ ਕਰੀ। ਲਓ ਜੀ, ਆਪਾਂ ਪੱਟੀ ਕਰਵਾ ਕੇ ਲੈ ਆਏ ਆ, ਉਹ ਦਵਾਈ ਲੱਗੀ ਹੈ ਥੱਲੇ। ਤੇ ਚਲੋ ਜੀ, ਹੁਣ ਆਪਾਂ ਪੱਟੀ ਕਰਵਾ ਕੇ ਤੇ ਹੁਣ ਚੱਲਿਆ ਘਰਾਂ ਨੂੰ। ਮੰਮੀ ਹਰੀ ਚਲੇ ਗਏ। ਲਓ ਜੀ, ਮੰਮੀ ਹਰੀ ਚਲੇ ਗਏ ਸੀ। ਕਿੱਥੋਂ ਲੈਂਦਾ ਪਰ ਕਿੱਥੋਂ ਲੈਂਦਾ ਪ੍ਰਸ਼ਾਦ? ਲਓ ਜੀ, ਪੱਟੀ ਹੋ ਗਈ ਹੈ। ਪੱਟੀ ਹੁਣ ਆਪਾਂ ਨੂੰ ਮੰਡੇ ਨੂੰ ਕਿਹਾ, 2 ਦਿਨਾਂ ਬਾਅਦ ਕਰਵਾਉਣੀ ਆਪਾਂ।
ਕੜਾ ਕੱਢ ਲਿਆ ਸੀ ਕੜਾ?
ਹਾਂਜੀ, ਉਹ ਮੇਰੇ ਗੇਟ ਵਾਲੇ ਗੇਟ ਕੋ ਬੈਕ ਪਰਸ ਨਹੀਂ ਪਈ।
ਇੱਥੇ ਰੱਖ ਲਓ। ਜੋਤ ਦਾ ਲਾ ਤਾਂ ਸੀ ਕੱਲ।
ਜੋ ਉਧਰ ਲਾਤਾ ਉਹਨੇ, ਉਹ ਸਕੂਲ ਵੀ ਟੇਕ ਆਊਗਾ ਚਾਂਦੀ ਹੈ ਨਾ। ਲਓ ਜੀ, ਪ੍ਰਸ਼ਾਦ ਚੱਕ ਲਓ।
ਸੀ ਪੈਸੇ ਵਿੱਚ।
ਅੱਛਾ, ਰੁਪਈਆ। ਚਲੋ ਜੀ, ਆਪਾਂ ਹੁਣ ਨਾ ਘਰੇ ਚੱਲਦੇ ਆ ਤੇ ਰੈਸਟ ਕਰਦੇ ਆ। ਜਪਜੋਤ ਵੀ ਆਉਣ ਵਾਲਾ ਹੀ ਹੋਊਗਾ, ਅੱਜ ਤਾਂ 1 ਹੀ ਵਜੇ, ਪਰ 2 ਵਜੇ ਆਊਗਾ ਜਪਜੋਤ, 12:45 ਹੋਇਆ। ਫਿਰ ਕਰਾਂਗੇ ਰੈਸਟ ਆਪਾਂ। ਮੌਸਮ ਤੁਸੀਂ ਦੇਖ ਹੀ ਲਓ ਅੱਜ, ਵਿੱਚੇ ਧੁੱਪ ਨਿਕਲ ਜਾਂਦੀ ਹੈ ਤੇ ਵਿੱਚੇ ਉਹ ਹੋ ਜਾਂਦਾ, ਠੰਡਾ ਜਿਹਾ ਹੋ ਜਾਂਦਾ। ਐਂ ਜੀ ਰਹਿੰਦੇ ਹਨਾ, ਮਜ਼ਾ ਜਿਹਾ ਨਹੀਂ ਆਇਆ ਨਾ, ਗੱਲਾਂ ਬਾਤਾਂ ਤਾਂ ਆਪਣੀਆਂ ਹੋਈਆਂ ਨਹੀਂ ਗੀਆਂ।
ਟਾਈਮ ਨਹੀਂ ਲੱਗਿਆ।
10 ਮਿੰਟ ਵੀ ਐ ਲੱਗਦਾ ਕੋਲ ਬਹਿ ਕੇ ਗੱਲਾਂ ਬਾਤਾਂ ਤਾਂ ਕੀਤੀਆਂ ਨਹੀਂ, ਇਦਾਂ ਜਿਹਾ ਲੱਗੀ ਜਾਂਦਾ। ਕੁਛ ਪੈਰ ਦੁਖਦਾ ਸੀ, ਮਜ਼ਾ ਜਿਹਾ ਨਹੀਂ ਆਇਆਗਾ। ਸਵੇਰੇ ਪਹਿਲਾਂ ਇੱਕ ਬਾਹਰ ਕੰਮ ਲੱਗੇ ਰਹੇ ਤੇ ਮੈਂ ਅੰਦਰ ਰਹੀ ਸੀ, ਅੰਦਰ ਸੀ ਅਸੀਂ ਤੇ ਫਿਰ ਬਸ ਜੱਬ ਚ ਚਲਾ ਗਿਆ। ਫਿਰ ਕੱਪੜੇ ਪ੍ਰੈਸ ਕੀਤੇ, ਬਹੁਤ ਕੰਮ ਕੀਤੇ ਆ, ਬਸ ਵਲੌਗ ਨਹੀਂ ਸ਼ੂਟ ਕੀਤਾ। ਫਿਰ ਮੰਮੀ ਨੇ ਅੱਧੇ ਕੱਪੜੇ ਮੰਮੀ ਨੇ ਕਰਤੇ, ਜਪਜੋਤ ਦੇ ਮੈਂ ਕਰ ਲਏ। ਚੱਲ 2-4 ਦਿਨ ਨਿਕਲ ਜਾਣਗੇ। ਮੈਂ ਕਿਹਾ ਕੱਪੜੇ ਪ੍ਰੈਸ ਬਾਹਰ ਸੀ ਨਾ ਬਰਾਂਡੇ ਦੇ ਵਿੱਚ ਬੈੱਡ ਤੇ।
ਖੁੱਬ ਗਈ, ਖੁੱਬ ਗਈ, ਜੇਸੀਬੀ ਖੁੱਬ ਗਈ।
ਜੇਸੀਬੀ ਵਿੱਚ ਖੁੱਭ ਗਈ।
ਔਰ ਉਹ ਕੱਢਣ ਗਈ, ਖੁੱਬ ਗਈ ਭੈਣ ਦੇ।
ਫਿਰ ਹੁਣ
ਟਰੈਕਟਰ ਪਰੇ, ਟਰੈਕਟਰ ਖੁੱਬਿਆ ਖੜਾ, ਉਹਨੂੰ ਕੱਢਣ ਗਏ ਸੀ।
ਖੁੱਭ ਗਏ ਹੈ।
ਹਾਂ, ਬਹਿ ਗਈ।
ਤੇ ਤਾਂ ਜੇਸੀਬੀ ਵਿੱਚ ਵਾਹਨ ਦੇ ਖੁੱਬੇ, ਉਹ ਟਰੈਕਟਰ ਉਹ ਸੀ।
ਉਹ ਦੋ ਟਰੈਕਟਰ ਖੁੱਬਿਆ ਖੜਾ।
ਇਹ ਤਾਂ ਪੰਗਾ ਹੀ ਲੈ ਲਿਆ ਇਹਨਾਂ ਨੇ।
ਗਾਰਾ ਪਾਣੀ ਨਹੀਂ, ਗਾਰਾ ਪਾਣੀ ਛੱਟੇ 'ਚ ਨਹੀਂ ਖਾਉਦਾ ਆ, ਚੱਲਣ 'ਚ ਖਾਉਦਾ ਜੇ ਤੇ ਪਾਣੀ ਗਿੱਲਾ ਬੱਦਲ 'ਚ।
ਗਾਰਾ। ਆਹ ਦੇਖੋ, ਸਾਰੇ ਪੰਗੇ ਲੈ ਲੈ ਕੇ ਤੇ ਦੇਖੇ ਹੋਏ ਇਹਨਾਂ ਨੇ ਵੀ। ਲਓ ਜੀ, ਉੱਥੇ ਤਾਂ ਜੇਸੀਬੀ ਖੁੱਬੀ ਪਈ ਆ, ਮੱਕੀ ਵੱਢਦੇ ਹੋਣੇ ਵਿਚਾਰੇ। ਸਾਡਾ ਪਿੰਡ ਇੱਥੋਂ ਸਟਾਰਟ ਹੋ ਜਾਂਦਾ ਬਸ। ਆ ਸਾਡੇ ਪਿੰਡ ਦੀ, ਆਪਣੇ ਪਿੰਡ ਦੀ ਘਰ ਹੈ ਨਾ ਇਹ ਸਾਰਾ ਸਾਡਾ ਪਿੰਡ ਹੈ, ਇੱਥੋਂ ਸ਼ੁਰੂ ਹੋ ਜਾਂਦਾ।
ਤੇ ਲਓ ਜੀ, ਆਪਾਂ ਪੱਟੀ ਵਗੈਰਾ ਕਰਵਾ ਕੇ ਜਿਹੜੀ ਆਪਾਂ ਘਰ ਨੂੰ ਚੱਲੇ ਆ ਤੇ ਇਹ ਆਪਣਾ ਪਿੰਡ ਹੈਗਾ। ਪਿੰਡ ਆਪਾਂ ਪਹੁੰਚ ਚੱਲੇ ਹਾਂ। ਤੇ I hope ਕਿ ਤੁਹਾਨੂੰ ਮੇਰੇ ਛੋਟੇ ਛੋਟੇ ਵਲੌਗ, ਚਲੋ ਮਤਲਬ ਹਨਾ, ਤੁਹਾਨੂੰ 2-3 ਦਿਨਾਂ ਬਾਅਦ ਵਲੌਗ ਮਿਲਦਾ ਹੋਊਗਾ। ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਆਪਾਂ ਜਿਹੜੇ ਆਪਣੇ ਵਲੌਗਸ ਡੇਲੀ ਲੈ ਕੇ ਆਣੇ ਸ਼ੁਰੂ ਕਰੀਏ, ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ। ਤੇ ਚਲੋ ਜੀ, ਆਸ ਕਰਾਂਗੇ ਤੁਹਾਨੂੰ ਮੇਰੇ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਨਾਂ ਚੀਜ਼ਾਂ ਦੇ ਨਾਲ ਮੋਟੀਵੇਸ਼ਨ ਮਿਲਦਾ, ਸੋ ਪਲੀਜ਼ ਮੋਟੀਵੇਟ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।